ਮਨਪ੍ਰੀਤ ਦੀਦੀ, ਮੰਮੀ, ਮੰਮੀ, ਮਨਪ੍ਰੀਤ ਦੀਦੀ, ਮਨਪ੍ਰੀਤ ਦੀਦੀ, ਮੰਮੀ, ਡੈਡੀ, ਆਓ ਭੱਜ ਕੇ। ਹਾਏ ਆਇਆ ਤੇ ਕਿੰਨਾ ਖੂਨ ਨਿਕਲਣ ਡਿਆ ਪਿਆ ਵਾ।
ਕੀ ਹੋਇਆ ਵਾ? ਹੈ, ਕੀ ਹੋ ਗਿਆ ਵਾ?
ਹਾਏ, ਮੇਰੇ ਤੇ ਹੱਥ ਕੰਬੀ ਜਾਣ ਡੇ।
ਆਜੋ ਆਜੋ ਛੇਤੀ।
ਕੀ ਹੋ ਗਿਆ?
ਕੀ ਗੱਲ ਹੈ ਪਰਸ?
ਹਾਏ
ਹਾਏ ਦੀਦੀ,
ਕੀ ਹੈ ਮਨਪ੍ਰੀਤ?
ਡੈਡੀ ਜੀ ਆ ਡਿੱਗ ਗਏ ਜੀ ਇੱਥੇ।
ਕੀ ਗੱਲ ਹੈ ਮੇਰੇ ਪੁੱਤ ਨੂੰ?
ਆਦਾ ਤਾਂ ਖੂਨ ਵੇਖੋ ਕਿੰਨਾ ਹੋ ਗਿਆ।
ਤੈਨੂੰ ਮੈਂ ਕਿੰਨੀ ਵਾਰ ਆਖਿਆ ਕੁੜੀਏ, ਏਦਾਂ ਨਾ ਕੰਮ ਕਰਿਆ ਕਰ, ਦੁਪਹਿਰੇ ਵੀ ਨਹੀਂ ਕਿਤੇ ਲੰਮੀ ਪੈਂਦੀ।
ਮਨਪ੍ਰੀਤ ਉੱਠ, ਫੜ ਫੜ ਮਨਪ੍ਰੀਤ।
ਹਾਏ ਮੰਮੀ, ਤੇ ਧਿਆਨ ਨਾਲ ਤੇਲ ਡੁੱਲਾ ਜੀ।
ਤੇਲ ਕਿੰਨੇ ਡੋਲਿਆ ਇੱਥੇ?
ਹਾਏ ਡੈਡੀ, ਉਹ ਤੇ ਮੇਰੇ ਕੋਲ ਡੁੱਲ ਗਿਆ ਸੀ।
ਹਾਏ ਮੈਂ ਮਰ ਜਾ।
ਓਹ, ਠੀਕ ਹੈ, ਸੀ ਉੱਤਰ ਆ ਫੜ ਗਾੜੀਆਂ
ਹਾਏ
ਫੜੋ।
ਫੜਾ ਮਨਪ੍ਰੀਤ।
ਹਾਂ ਮੰਮਾ, ਹਾਂ ਮੰਮਾ ਉਠੋ।
ਮਨਪ੍ਰੀਤ, ਮੈਂ ਤੈਨੂੰ ਕਹਿੰਨੀ ਨਾ ਮੁੰਡਾ ਲੈ ਕੇ ਅੰਦਰ ਚਲ ਜਾ ਸ਼ਾਮੇ।
ਤੇ ਤੇਲ ਕਿੰਨੇ ਡੋਲਿਆ ਸੀ ਇੱਥੇ?
ਕਿੰਨੇ ਡੋਲਿਆ ਤੇਲ?
ਮੈਂ ਤੇ ਮੰਮੀ ਉਹ ਗੁਰਵਰ ਦਾ ਸਿਰ ਵਾਹੁਣ ਵਾਸਤੇ ਤੇਲ ਲਿਆਉਣ ਡਈ, ਮੇਰੇ ਕੋਲ ਹੀ ਡੁੱਲ ਗਿਆ ਸੀ।
ਤੇ ਤੂੰ ਪੋਚਾ ਲਾ ਦਿੰਦੀ।
ਸਾਰੇ
ਪੋਚਾ ਲਾਉਣ ਹੀ ਗਈ ਸੀ ਦੀਦੀ।
ਸਾਰੇ ਸਿਆਪੇ ਦੀ ਜੜ ਇਹ ਵਾ ਕੁੜੀ ਮੈਨੂੰ ਲੱਗਣ ਡਿਆ, ਜਿੰਨਾ ਤੈਨੂੰ ਮੈਂ ਪੁੱਛ ਪੁੱਛ ਕਰਦੀ ਰਹੀ ਆ।
ਪੋਚਾ ਦੱਸ।
ਹੁਣ ਚੰਗੀ ਰਹਿ ਗਈ ਆ, ਸੱਟ ਲਵਾ ਕੇ ਪੈ ਗਈ ਕਿ ਨਹੀਂ ਦਿਨਾਂ ਤੇ ਹੁਣ?
ਹਾਏ ਮੰਮੀ, ਪਹਿਲਾਂ ਹਸਪੀਟਲ ਲੈ ਜਾਓ, ਹਾਂ ਫਿਰ ਮੇਰੇ ਸਿਰ 'ਚ ਭਾਈ ਛਿੱਤਰ ਵੀ ਮਾਰ ਲਿਓ ਆਣ ਕੇ।
ਆ ਨੱਪ ਕੇ ਰੱਖੋ, ਕਿੰਨਾ ਖੂਨ ਵਗਣਾ। ਛਿੱਤਰ ਤੇਰੇ ਕੀ ਮਾਰਨੇ ਤੇ ਕੀ ਨਹੀਂ ਮਾਰਨੇ, ਤੂੰ ਤੇ ਸਾਰਾ ਹੀ ਕੰਮ ਹੀ ਖਰਾਬ ਕਰਕੇ ਰੱਖਤਾ।
ਮਨਪ੍ਰੀਤ,
ਮਨਪ੍ਰੀਤ, ਇਹ ਪੁੱਤ ਉੱਠ ਲੋ ਤਾਂ।
ਹਾਏ ਡੈ
ਮਨਪ੍ਰੀਤ
ਮਨਪ੍ਰੀਤ,
ਮੰਮਾ,
ਮੰਮੀ ਕਿੰਨੀ ਉਹ ਵੇਖੋ ਸੱਟ ਲੱਗ ਗਈ ਆ।
ਹਾਏ ਰੱਬਾ,
ਪੁੱਤ, ਮਨਪ੍ਰੀਤ
ਸਮਰੀਤ ਪੁੱਤ ਚੁੱਪ ਕਰ ਤੂੰ।
ਚੁੱਪ ਕਰ ਜਾ।
ਪੁੱਤ ਉੱਠ, ਤੂੰ ਬੋਲਦੀ ਨੀ ਗੀ ਮਨਪ੍ਰੀਤ।
ਹਾਏ
ਦੀਦੀ ਉਹ ਵੇ ਤੇਰੀ ਕੁੜੀ ਕਿੱਦਾਂ ਰੋਣ ਡਈ, ਉਹਦੇ ਵੱਲ ਵੇਖ ਲਾ ਉੱਠ ਕੇ। ਤੂੰ ਤੇ ਉਹਨੂੰ ਰੋਂਦੀ ਨਹੀਂ ਵੇਖ ਕੇ ਚਰਦੀ, ਉੱਠ ਕੇ ਵੇਖ ਤੇ ਸਹੀ ਉਹਦੇ ਵੱਲ
ਮੰਮਾ।
ਹਾਏ ਤੇ ਖੂਨ ਨਹੀਂ ਡਈ।
ਵੇਖ।
ਹਾਏ ਦੰਦਲ ਪਈ, ਮੈਂ ਚਿਮਚਾ ਲਿਆਵਾਂ। ਹਾਏ ਪਾ ਦੰਦਲ ਪਈ, ਪਾਣੀ ਪਾਓ ਮੂੰਹ ਚ ਮਾਸਾ।
ਆ ਪਾਣੀ ਦੇ ਘੁੱਟ ਕ ਦਦਲ ਪਈ ਆ।
ਹੂੰ ਖੋਲੋ ਖੋਲੋ ਖੋਲੋ।
ਹਾਏ ਡੈਡੀ, ਆ ਕੀ ਤੁਸੀਂ ਕਰਨ ਦੇ?
ਬਸ
ਤੁਸੀਂ ਹਸਪੀਟਲ ਕਿਉਂ ਨਹੀਂ ਖੜਦੇ?
ਉਹ ਪੁੱਤ ਹੋਸ਼ ਤੇ ਆ ਲੈ ਤੇ ਲੈ ਵੀ ਜਾਂਦੇ ਹੁਣ।
ਹਾਏ ਤੇ ਜ਼ਰੂਰ ਮੰਮੀ ਰਹਿਣ ਦੋ ਪਾਣੀ
ਆ ਪਾਣੀ ਦਾ ਛਿੱਟੇ ਨਾ ਮਾਰ, ਜ਼ਖਮ ਤੇ ਪਾਣੀ ਪਈ ਜਾਂਦਾ ਆ ਵੇਖ ਲਾ।
ਨਾ ਕਰੋ ਮੰਮੀ।
ਹਾਏ ਹੁਣ ਕੀ ਕਰੀਏ?
ਹਾਏ ਡੈਡੀ, ਲੈ ਜਾਈਏ ਵੀ ਕਿਤੇ, ਛੇਤੀ ਕਰੋ। ਹਾਂ ਸਮਰੀਤ
Manjodh ਕਿੱਥੇ ਗਿਆ? Manjodh ਨੂੰ ਆਵਾਜ਼ ਮਾਰਨੀ Manjodh ਨੂੰ।
ਦੀਦੀ, ਆਪਣੀ ਕੁੜੀ ਤੇ ਵੇਖ, ਹੋਵੇ ਤੇਰੇ ਵੱਲ ਵੇਖ ਵੇਖ ਕਿੱਦਾਂ ਰੋਣ ਡਈ ਓ।
ਮਨਪ੍ਰੀਤ,
ਲਗਭਗ ਖੁਸ਼ ਹੀ ਹੋਣਾ ਫੁੱਲ ਵੇਖ ਕੇ ਉਹਨੇ, ਕਿਉਂਕਿ ਹੱਥੀਂ ਲਾਈ ਫਸਲ ਜਦੋਂ ਹੁੰਦੀ ਹੈ ਨਾ, ਬੰਦਾ ਬੜਾ ਖੁਸ਼ ਹੁੰਦਾ ਵਾ। ਉਹ ਵੀ ਫੁੱਲ। ਮਨਪ੍ਰੀਤ, ਪ੍ਰੀਤ, ਮਨਪ੍ਰੀਤ, ਪ੍ਰੀਤ, ਪ੍ਰੀਤ।
ਤ ਤ ਤ।
ਭਾਜੀ, ਆ ਵੇਖੋ, ਉਹਨੂੰ ਸੱਟ ਲੱਗ ਗਈ, ਖੜ ਗਿਆ
Manjodh,
ਕੀ ਹੋਇਆ ਵਾ ਮਨਪ੍ਰੀਤ?
ਹਸਪੀਟਲ।
ਕੀ ਹੋਇਆ ਵਾ?
ਹਾਏ ਪਤਾ ਹੈ ਡਿੱਗ ਪਈ ਆ
ਆ ਸੱਟ ਲੱਗ ਗਈ ਪੁੱਤ, ਸੱਟ ਲੱਗ ਗਈ ਆ।
ਸਮਰੀਤ, ਕੀ ਹੋਇਆ ਵਾ?
ਉੱਤੋਂ ਪੌੜੀ ਤੇ।
ਮੰਮਾ ਬੋਲ ਤੋਂ ਡਿੱਗ ਗਏ।
ਕਿੱਦਾਂ ਡਿੱਪੀ ਆ?
Manjodh, Manjodh, ਚੱਲ ਮੇਰਾ ਪੁੱਤ, ਗੱਡੀ ਕੱਢ,
ਉੱਠ ਉੱਠ
Manjodh ਵੀਰ ਬਾਅਦ ਚ ਵੇਖਦੇ, ਗੱਡੀ ਕੱਢੋ।
ਗੱਡੀ ਗੱਡੀ ਕੱਢ, ਗੱਡੀ ਤੂੰ ਗੱਡੀ ਪਹਿਲੇ ਤੂੰ ਖੜੀ ਹੈ, ਗੱਡੀ ਕੱਢ।
ਉੱਠ
ਠਾਲੋ ਠਾਲੋ ਤਾਂ
ਕੱਢ ਮੇਰਾ ਪੁੱਤ,
ਉੱਠ ਕਰ।
Manjodh ਵੀਰ, ਜਾ ਤੂੰ ਗੱਡੀ ਕੱਢ।
ਆ ਜਾ ਖਾਓ
ਕੱਢ
ਇਹਦਾ ਹੋਸ਼ ਨਹੀਂ ਕਰਨ ਡਈ।
ਆ ਜਾ।
ਲੈ ਪੁੱਤ, ਜਾ ਗੱਡੀ ਕੱਢ, ਹੋ ਜਾ ਕਾਂ, ਠਾਲੋ ਠਾਲੋ।
ਜਾਓ, ਮੈਨੂੰ ਗੱਡੀ ਕੱਢੋ।
ਗੱਡੀ ਕੱਢ, ਗੱਡੀ ਤੂੰ ਗੱਡੀ ਕੱਢ।
ਸੁੱਖ ਸੁੱਖ ਬਾਂਹ ਫੜ,
ਆ ਚਾਬੀ ਲੈ ਜਾਓ ਗੱਡੀ ਦੀ।
ਆ ਚਾਬੀ ਆ ਗਈ ਪਈ।
ਸੁੱਖ ਬਾਂਹ ਫੜਨੀ, ਸੁੱਖ ਭੈਣ।
ਚਲੋ
ਹਾਏ
ਸਮਰੀਤ, ਤੂੰ ਚੁੱਪ ਕਰ ਮੇਰਾ ਪੁੱਤ।
ਮੈਂ ਕੀ ਸੋਚਿਆ ਸੀ ਤੇ ਕੀ ਹੋ ਗਿਆ? ਬਾਂਹ ਸੱਟ ਜ਼ਿਆਦੀ ਨਾ ਹੋਵੇ ਕਿਤੇ। ਮੇਰੇ ਤੇ ਹੱਥ ਹੀ ਕੰਬੀ ਜਾਣ ਡੇ।
ਆ ਚੁੱਕ, ਮੈਂ ਕੋ ਚੁੱਕੀ ਨਹੀਂ ਜਾਂਦੀ।
ਨੀ ਆ ਬਾਂਹ ਫੜੋ ਤਾਂ ਕਰੋ।
ਚਲੋ ਮਨਪ੍ਰੀਤ ਪੁੱਤ, ਓਏ ਉੱਠ ਤਾਂ।
ਹਾਏ ਇਹਦੇ
ਉਹ ਪੁੱਤ, ਤੇਰੇ ਨਾਲ ਤੇ ਸਾਡਾ ਘਰ ਵਾ।
ਚਲ Manjodh ਭਾਜੀ ਆਉਂਦਾ ਬਣਾ।
ਬਹਿ ਗਾ,
ਮੰਮੀ, ਮੈਂ ਵੀ ਜਾਣਾ ਵਾ ਨਾਲ।
ਨੀ ਭੈਣਾ, ਤੂੰ ਕਿੱਥੇ ਜਾਣਾ ਵਾ? ਸਾਰੇ ਸਿਆਪੇ ਦੀ ਜੜ ਤੇ ਤੂੰ ਪਹਿਲਾਂ ਤੇਲ ਡੋਲ ਕੇ ਕੰਮ ਖਰਾਬ ਕਰਤਾ। ਜਾ ਮੁੰਡਾ ਸਾਂਭਣਾ, ਕੁੜੀ
ਚਲੋ ਬਹੁਤ ਬਹੁਤ ਹੁਣ ਛੇਤੀ ਕਰੋ।
ਬਹਿ ਗਾ।
ਸਾਂਭਣੀ ਆ, ਜਾ ਘਰ ਦਾ ਕੰਮ ਕਰੋ ਕੋਈ।
ਪੁੱਤ ਤੂੰ ਰੱਖ ਇਹਨੂੰ, ਤੂੰ ਰਹਿ ਇੱਥੇ, ਮੈਂ ਆਊਂਗਾ।
ਆ ਸਮਰੀਤ ਨੂੰ ਚੀਜ਼ੀ ਦੇ ਦੀ ਕੋਈ ਲੈ ਕੇ ਇੱਥੋਂ।
ਜੋਤੀ ਕਿੱਦਣ ਦੀ ਆਈ ਚਾਚੀ?
ਜੋਤੀ ਨੂੰ ਤੇ ਆਪਣੇ ਪੋਮਾ ਕਿੰਨੇ ਦਿਨ ਹੋ ਗਏ, ਜਦੋਂ ਦੀ ਨਾਰਾਜ਼ ਹੋ ਗਈ ਸੀ ਨਾ, ਤੇ ਉਦੋਂ ਦੀ ਤੇ ਉਹ ਆਈ ਹੈ ਨਹੀਂ।
ਕਿਉਂ, ਨਾਰਾਜ਼ ਕਿਹੜੀ ਗੱਲ ਤੋਂ ਹੋਈ?
ਤੇ ਨਾਰਾਜ਼ ਮੈਂ ਇਹੋ ਹੀ ਕਿਹਾ ਹੈ ਨਾ ਵੀ ਤੂੰ ਆਪਣਾ ਸੰਮਣ ਦਾ ਕਾਕਾ ਵੇਖਿਆ, ਤੇ ਇਸੇ ਗੱਲੋਂ ਨਾਰਾਜ਼ ਹੋ ਗਈ।
ਅੱਛਾ।
ਹਾਂ ਜਾਂ ਤੂੰ ਇੰਨੀ ਗੱਲ ਕਿਉਂ ਆਖੀ ਆ?
ਇਹਦੇ ਵਿੱਚ ਇਹਦੇ ਵਿੱਚ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਆ?
ਤੇ ਉਹ ਮਹੀਨਾ ਹੀ ਹੋ ਗਿਆ, ਆਈ ਨੀ ਗੀ ਹੈਗੀ।
ਅੱਛਾ, ਬਸ ਇੰਨੀ ਕੁ ਗੱਲ ਕਰਕੇ?
ਨਾ ਵੜਦੀ ਨੀ ਗੀ ਘਰ। ਇੰਨੀ ਕੁ ਗੱਲ ਵੀ ਕਿਉਂ ਚਾਚੀ ਨੇ ਇੰਨੀ ਗੱਲ ਕਹੀ ਹੈ। ਅੱਜ ਕੱਲ ਜਿੰਨੀ ਕਿਸੇ ਨੂੰ ਮੱਤ ਦਈਏ ਤੇ ਬੁ- ਬੁਰਾ ਹੋ ਜਾਂਦਾ ਵਾ। ਦਿੱਤੀ ਤੇ ਮੱਤ, ਮੈਂ ਕਿਹਾ ਤੂੰ ਕਾਕਾ ਵੇਖਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਚੰਗਾ, ਆਪਣੀ ਸੁਣਾ ਤੂੰ। ਕੀ ਕਰਦੀ ਆਈ ਹੈ?
ਕੀ ਕਰਨਾ?
ਆ ਬਹਿ ਜਾ, ਬਹਿ ਜਾ।
ਕੁਛ ਨਾ, ਕਰਨਾ ਕੀ ਆ, ਬਸ ਘਰ ਦਾ ਕੰਮ ਹੀ।
ਬੜੇ ਦਿਨਾਂ ਬਾਅਦ ਫੇਰਾ ਮਾਰਿਆ, ਕੀ ਗੱਲ ਆ?
ਐਦਾਂ ਹੀ ਟਾਈਮ ਹੀ ਨਹੀਂ ਲੱਗਦਾ ਸਾਰਾ ਦਿਨ।
ਹੂੰ।
ਤੇ ਤੁਸੀਂ ਆ ਜਾਂਦੇ, ਤੁਸੀਂ ਵੀ ਲੱਗਦਾ ਨਾਰਾਜ਼ ਹੋ ਕੇ ਮੇਰੇ ਨਾਲ ਆਏ ਨਹੀਂ।
ਤੇ ਮੈਂ ਕਿਹਾ ਚੱਲ, ਮੈਂ ਆਖਿਆ ਵੀ ਚੱਲ ਜੋਤੀ ਆ ਜਾਂਦੀ ਆ, ਤੇ ਤੂੰ ਮੈਂ ਉਦਾਂ ਤੈਨੂੰ ਇਹੋ ਹੀ ਆਖਿਆ ਸੀ ਨਾ ਵੀ ਚੱਲ ਤੂੰ ਕਾਕਾ ਵੇਖ ਆਵੀਂ।
ਤੇ ਇਸੇ ਗੱਲੋਂ ਤੂੰ ਨਾਰਾਜ਼ ਹੋ ਗਈ ਤੇ ਮਹੀਨਾ ਭਰ ਤੂੰ ਮੇਰੇ ਘਰ ਨਹੀਂ ਵੜੀ ਹੈਗੀ, ਵੜੀ ਨਹੀਂ ਹੈਗੀ ਮਹੀਨਾ।
ਚੱਲ ਛੱਡ ਚਾਚੀ ਉਹ ਗੱਲਾਂ, ਉਹ ਛੱਡ ਫੇਰ।
ਤੇ ਹੁਣ ਮਤਲਬ ਇਹ ਆ ਤੇ ਹੁਣ ਤੂੰ ਆ ਗਈ ਹੋਣੀ ਆ, ਕੋਈ ਗੱਲ ਹੋਊ ਤੇ।
ਨਹੀਂ, ਇਹ 'ਚ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਆ?
ਨੀ ਭੈਣ, ਮੈਂ ਇਹ ਕਹਿਣ ਆਈ ਸੀ, ਮੰਮੀ ਮੇਰੀ ਠੀਕ ਨਹੀਂ ਆ ਤੇ ਮੈਂ ਚਾਰ ਪੰਜ ਦਿਨ ਲਈ ਜਾਣਾ ਪਿੰਡ।
ਹੂੰ ਅੱਛਾ।
ਤੇ ਡੈਡੀ ਦੀ ਰੋਟੀ ਨਾ ਸਵੇਰੇ ਦਸ ਕੁ ਵਜੇ ਖਾਂਦੇ ਆ, ਸਵੇਰੇ ਦਸ ਵਜੇ ਤੇ ਦੁਪਹਿਰੇ ਦੋ ਢਾਈ ਵਜੇ, ਤੇ ਰਾਤ ਨੂੰ ਲ- ਰੋਟੀ ਖ- ਰਾਤ ਨੂੰ ਵੀ ਖਵਾਲਦੇ ਤੇ ਮਗਰੋਂ ਇੱਕ ਗਲਾਸ ਦੁੱਧ ਦਾ ਉਹ ਤੱਤਾ ਕਰਕੇ ਜ਼ਰੂਰ ਗਰਮ ਗਰਮ ਰਿੱਝਦਾ ਰਹੀਦਾ।
ਹਾਂ ਹਾਂ ਹੂੰ। ਤੇ ਤੂੰ ਕਿੰਨੇ ਕੁ ਦਿਨ ਰਹਿਣਾ ਵਾ?
ਮੈਂ ਚਾਰ ਪੰਜ ਦਿਨ ਦੱਸਿਆ ਤਾਂ ਇਹ ਲੱਗ ਜਾਣੀ ਆ। ਤੇ ਤਾਂ ਤੇ ਧਾਰ ਵੀ ਕੱਢ ਲਿਓ, ਦੁੱਧ ਸਾਰਾ ਹੀ ਆਪਣੇ ਘਰ ਰੱਖ ਲਿਓ ਤੇ ਇੱਕ ਗਲਾਸ ਡੈਡੀ ਨੂੰ ਚੱਲ ਦੇ ਦੀ ਸਵੇਰ ਰਾਤ ਨੂੰ, ਕਿਉਂਕਿ ਡੈਡੀ ਦੁੱਧ ਤੋਂ ਬਿਨਾਂ ਨਹੀਂ ਨੀਂਦ ਆਉਂਦਾ ਮੈਨੂੰ ਆਉਂਦੀ।
ਹਾਏ, ਇੰਨੇ ਦਿਨ ਰਹਿਣਾ ਵਾ?
ਤੇ ਦੁੱਧ ਵੀ ਉਹਨੂੰ ਨਾ ਪੈਣਾ ਰਿੰਨ ਕੇ ਸੰਘਣਾ, ਜਿੱਦਾਂ ਪੌਣਾ ਗਲਾਸ ਹੋ ਜੇ ਨਾ ਰਿੱਝ ਰਿੱਝ ਕੇ, ਉਦਾਂ ਦਾ ਕੱਢ ਕੱਢ ਕੇ ਦੇਈ।
ਹੂੰ। ਆ ਤੇ ਤੂੰ ਇੱਕ ਦੋ ਦਿਨ ਰਹਿ ਵੀ ਹਾਂ ਤੇ ਛੇਤੀ ਆ ਜੀ ਹਾਂ।
ਚਾਚੀ, ਮੈਂ ਕਿਹੜਾ ਵਿਆਹ ਸ਼ਾਦੀ ਚੱਲੀ ਆ? ਮੇਰੇ ਤਾਂ ਹੁਣ ਮੰਮੀ ਠੀਕ ਨਹੀਂ ਤੇ ਮੈਂ ਤਾਂ ਪਤਾ ਲੈਣ ਚੱਲੀ ਤੇ ਚਾਰ ਦਿਨ ਮੈਂ ਲਾਗੇ ਰਹਿ ਪਊਂਗੀ।
ਤੇ ਮੈਂ ਘਰ ਦਾ ਕਰੂੰਗੀ, ਉੱਥੇ ਮੈਂ ਕਰਨ ਜਾਊਂਗੀ, ਤੈਨੂੰ ਵੀ ਪਤਾ ਹੈਗਾ ਵਾ।
ਨੀ ਭੈਣ, ਜਦੋਂ ਤੂੰ ਜਾਏਂਗੀ ਮੈਂ ਤੇਰਾ ਕਰ ਲੂੰਗੀ ਆਪੇ ਹੀ।
ਕਰ ਲੇਂਗੀ ਆਪੇ ਹੀ। ਉਹ ਤੇ ਚਲੋ ਕੋਈ ਗੱਲ ਨੀ, ਮੈਂ ਕਰ ਤੇ ਦਊਂਗੀ ਹੈਗੀ।
ਤੂੰ ਹੀ ਤਾਂ ਹੱਦ ਹੀ ਕਰਦੀ ਆ। ਮੈਂ ਫਿਰ ਜਾਂ ਦੂਜੀ ਚਾਚੀ ਨੂੰ ਕਹਿ ਦਿੰਦੀ, ਮੈਂ ਤਾਂ ਬੜੇ ਮਾਣ ਨਾਲ ਤੇਰੇ ਵੱਲ ਆਈ ਹਾਂ, ਚੱਲ ਚਾਰ ਦਿਨ ਕਰ ਦੂਗੀ ਤੇ ਉੱਥੇ ਕੀ ਆ।
ਹਮ, ਉਹ ਤੇ ਮੈਂ ਕਰ ਹੀ ਦੇਣਾ ਵਾ, ਰੋਟੀ ਤੇ ਮੈਂ ਪਕਾ
ਚਲੋ ਕੋਈ ਨਹੀਂ, ਆਪੇ ਕਰ ਦੂਗੀ ਚਾਚੀ ਦੋ ਦਿਨ।
ਕੋਮਾ ਜੇ ਨਾ ਚਾਚੀ ਪਕਾਊਗੀ ਤੇ ਫਿਰ ਤੂੰ ਕਰਦੀ ਨਹੀਂ ਤੇ।
ਦੂੰਗੀ। ਨਹੀਂ, ਮੈਂ ਰੋਟੀ ਤੇ ਪਕਾ ਦੂੰਗੀ, ਉਹ ਤੇ ਕੋਈ ਗੱਲ ਨੀ ਗੀ। ਤੇ ਬਹਿ, ਤੂੰ ਤੇ ਨਾਰਾਜ਼ ਹੋਈ ਕੇ ਚੱਲ ਚੱਲੀ ਹੈਂ।
ਨਹੀਂ, ਨਾਰਾਜ਼ ਥੋੜੀ, ਮੈਂ ਤੇ ਇਹ ਕਹਿਣਾ ਸੀ ਵੀ ਜੇ ਭਾਜੀ ਆਪਣੇ ਓਦਾਂ ਤਾਂ ਬੜਾ ਭਾਜੀ ਨਾ ਕਰਦੀਆਂ, ਚਾਰ ਪੰਜ ਦਿਨ ਰੋਟੀ ਦੀ ਗੱਲ ਹੀ ਆ, ਰੋਟੀ ਪਕਾ ਦਿਓ, ਉੱਥੇ ਕੀ ਹੋ ਚੱਲਿਆ।
ਹਾਂ ਹਾਂ। ਉਹ ਤੇ ਰੋਟੀ ਤੇ ਮੈਂ ਪਕਾ ਦੂੰਗੀ, ਪਰ ਤੂੰ ਛੇਤੀ ਆ ਜੀ ਨਾ। ਨਾ ਪਿੱਛੇ ਦਾ ਹੀ ਵੇਖੀਦਾ ਹੁੰਦਾ ਵਾ ਨਾ।
ਤੇ ਮੈਂ ਕਿਹੜਾ ਉੱਥੇ ਉੱਥੇ ਉਹਨਾਂ ਮੈਂ ਕਿਹਾ ਮੈਨੂੰ ਬੰਨ ਲੈਣਾ ਵਾ, ਆ ਹੀ ਜਾਣਾ ਵਾ, ਮੈਂ ਤਾਂ ਮਜਬੂਰੀ ਨੂੰ ਚੱਲੀ ਆ।
ਹਮ। ਹੁਣ ਧਾਰ ਵੀ ਚਾਚੀ ਕੱਢ ਦੇ ਤੇ ਰੋਟੀਆਂ ਵੀ ਚਾਚੀ ਪਕਾ ਦੇਵੇ।
ਮੈਂ ਤਾਂ ਗੱਲ ਵਿੱਚ ਬੋਲੀ ਨਹੀਂ, ਮੈਂ ਕਿਹਾ ਇਹਨੇ ਮੇਰੇ ਗੱਲ ਪੈ ਜਾਣਾ।
ਹਾਂ।
ਮੈਂ ਤਾਂ ਤਾਂ ਨਹੀਂ ਬੋਲੀ, ਮੈਂ ਤਾਂ ਚੁੱਪ ਕਰਕੇ ਸੁਣਨ ਡਈ ਸੀ।
ਆਹੋ, ਤੇ ਉਹਦੇ ਨਾਲ ਇੰਨੀ ਗੱਲ ਕਹੀ ਵੀ ਚੱਲ ਤੂੰ ਹੋ ਆਵੀਂ ਕੁੜੀ ਕੋ ਹੋ ਆਵੀਂ ਹੈਂ, ਤੇ ਇੰਨੇ ਚ ਹੀ ਇਹਨੇ ਮ- ਇੰਨੀਆਂ ਗੱਲਾਂ ਕੀਤੀਆਂ, ਬਹੁਤ ਗੱਲਾਂ ਕੀਤੀਆਂ ਇਹਨੇ।
ਹੂੰ।
ਉਹ ਨਾਰਾਜ਼ ਹੋ ਗਈ, ਮੇਰੇ ਘਰ ਹੀ ਨਹੀਂ ਵੜੀ ਉਦਣ ਦੀ।
ਅੱਛਾ।
ਤੇ ਫਿਰ ਮੈਂ ਕਿੱਦਾਂ ਜਾਂਦੀ? ਕਹਿੰਦੀ ਚਾਚੀ ਤੂੰ ਹੀ ਆ ਜਾਂਦੀ, ਤੇ ਮੈਂ ਕਿੱਦਾਂ ਜਾਂਦੀ? ਤੇ ਫਰਜ਼ ਤੇ ਇਹਦਾ ਹੀ ਆਉਣ ਦਾ ਬਣਦਾ।
ਆਹੋ, ਇਹ ਤਾਂ ਗੱਲ ਹੈ, ਇਹ ਤਾਂ ਗੱਲ ਹੈਗੀ ਆ।
ਆਹੋ, ਆਪ ਏਦਾਂ ਗੱਲਾਂ ਕਰਦੇ।
ਤੇ ਓਦਾਂ ਤਾਂ ਚਾਚੀ ਮੈਂ ਤੈਨੂੰ ਕਹਿਣਾ ਹੀ ਨਹੀਂ, ਡੈਡੀ ਤਾਂ ਆਪ ਧਾਰ ਕੱਢ ਲੈਂਦਾ ਤੇ ਡੈਡੀ ਨੂੰ ਤਾਂ ਇਹ ਹੁੰਦਾ ਵੀ ਮੇਰੇ ਹੱਥ ਤੇ ਪਾ ਗਈ ਮੱਝਾਂ ਤੇ ਇਹਨੇ ਮਹੀਨਾ ਖੰਡ ਰਹਿ ਪਿਆ ਕਰਨਾ। ਓਦਾਂ ਤਾਂ ਡੈਡੀ ਵੀ ਕੱਢ ਲੈਂਦਾ ਜਾਣ ਕੇ, ਵੱਜ ਕੇ ਨਹੀਂ ਡੈਡੀ ਨੇ ਹੁਣ ਕੱਢਣੀ ਵੇਖ ਲਈ।
ਉਹ ਦੰਦਲ ਚ ਨਾ ਵੀ ਜੇ ਮੈਂ ਕੱਢ ਲਈ ਤੇ ਤੂੰ ਤੇ ਫੇਰ ਥੋੜੀ ਤੇ ਰਹਿਣਾ ਵਾ। ਆਹੋ।
ਤੇ ਫੇਰ ਆ ਤੋਰੀ ਕਾਹਦੀ ਇਹ ਚ ਜਾਣ ਨਹੀਂ, ਇੱਕ ਬੰਨੇ ਪਾਈ ਤੇ ਰੋਟੀ ਵੀ ਸੜ ਜਾਂਦੀ ਹੈ।
ਆਹ ਸੜ ਉਹ ਤੇ ਸੜ ਜਾਂਦੀ ਆ।
ਆ ਤੇ ਫੇਰ
ਜਿੱਥੇ ਜਾਣਾ ਉੱਥੇ ਜਾਣਾ ਨੀਗਾ, ਜਿੱਥੇ ਨਹੀਂ ਜਾਣਾ ਤੇ ਹੁਣ ਗੱਲ ਪੇਕਿਆਂ ਨੂੰ ਕਿੱਡੀ ਛੇਤੀ ਤਿਆਰ ਹੋ ਗਈ, ਮਾਂ ਨੀ ਉਠਾਈ ਠੀਕ, ਉੱਥੇ ਭਾਈ ਕਿੱਡੀ ਛੇਤੀ ਤਿਆਰ ਹੋਈ ਓ।
ਆਹੋ, ਇਹ ਤਾਂ ਗੱਲ ਹੈਗੀ ਆ।
ਆਹੋ।
ਬਹਿ ਜਾ ਸਮਰੀਤ, ਚੁੱਪ ਕਰ ਮੇਰਾ ਪੁੱਤ। ਆਹ ਮੇਰਾ ਪੁੱਤ ਵੀ ਸੌਂ ਗਿਆ ਈ ਵਿਚਾਰਾ ਇੱਥੇ ਇਕੱਲਾ ਹੀ। ਚੁੱਪ ਕਰ ਪੁੱਤ ਹੁਣ। ਮੈਨੂੰ ਤੇ ਆਪ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ, ਮੇਰੀ ਨਿੱਕੀ ਜਿਹੀ ਗਲਤੀ ਕਰਕੇ ਕੀ ਸਿਆਪਾ ਪੈ ਗਿਆ।
ਚੁੱਪ ਕਰ ਪੁੱਤ, ਮੈਂ ਤਾਂ ਤੈਨੂੰ ਚੁੱਪ ਕਰਾਉਂਦੀ ਕਰਾਉਂਦੀ ਆਪ ਰੋਣ ਲੱਗ ਪਈ ਆ ਤੇ ਕਿੰਨੀ ਸੱਟ ਲੱਗ ਗਈ। ਤੋਰ ਫਿੜੇ ਮੂੰਹ ਮੇਰਾ, ਮੈਂ ਆਪ ਹੀ ਚਲ ਜਾਨੀ ਸਾਫ਼ ਕਰਨ। ਚੁੱਪ ਕਰ ਪੁੱਤ, ਪਾਣੀ ਪੀਣਾ ਵਾ? ਮੇਰੀਆਂ ਗਲਤੀਆਂ ਹੀ ਜਿਹੜੀਆਂ, ਉਹਨਾਂ ਦੀ ਸਜ਼ਾ ਮਿਲੀ ਮੈਨੂੰ। ਮੰਮੀ ਕੋ ਵੀ ਇੰਨੀਆਂ ਗਾਲਾਂ ਪੈ ਗਈਆਂ ਮੈਨੂੰ। ਚੁੱਪ ਕਰ ਪੁੱਤ ਤੂੰ। ਆ ਪੁੱਤ, ਲੰਮੇ ਪੈ ਜਾ ਵੀਰ ਲਾਗੇ, ਸੌਂ ਜਾ ਘੜੀ ਤੂੰ ਵੀ। ਚੁੱਪ ਕਰ। ਖਾਣਾ ਵਾ ਕੁਛ ਦੱਸ ਮੈਨੂੰ? ਹੈਂ? ਚਲ ਚੁੱਪ ਕਰ, ਕੋਈ ਨੀ, ਮੰਮਾ ਨੇ ਹੁਣੇ ਆ ਜਾਣਾ ਵਾ। ਮੰਮਾ ਨੇ ਨਾ ਬਸ ਡਾਕਟਰ ਕੋਲ ਦਵਾਈ ਲੈ ਕੇ ਨਾ ਹੁਣੇ ਹੀ ਆ ਜਾਣਾ ਵਾ। ਹੁਣੇ ਹੀ ਬਸ ਪਾਪਾ ਹੁਣਾਂ ਨੇ ਲੈ ਆਉਣਾ, ਵੇਖੀ।
ਵੀਰੋ, ਸੁਣ ਲੀਆਂ ਮੈਂ ਸਾਰੀਆਂ ਗੱਲਾਂ, ਇੱਥੇ ਹੀ ਆ ਮੈਂ।
ਤੁਸੀਂ ਇੱਥੇ ਸੁਣਦੇ ਇਹ ਗੱਲਾਂ?
ਕਦੀ ਜਿਹੜੀਆਂ ਕਰਨ ਡਈਆਂ ਜੇ ਨਾ ਤੁਸੀਂ, ਤੇ ਮੈਂ ਇੱਥੇ ਹੀ ਆ।
ਆਹ ਰੋਟੀ ਦਾ ਸੁਣਾ ਭਾਜੀ ਦੇਣ ਆਈ ਸੀ, ਕਹਿੰਦੀ ਮੈਂ ਚੱਲੀ ਆ, ਮੰਮੀ ਨੀ ਠੀਕ, ਪੇਕੇ ਨੂੰ ਚੱਲੀ ਆ ਤੇ ਰੋਟੀ ਡੈਡੀ ਦੀ ਪਕਾ ਦਿਆ ਕਰੋ।
ਤੇ ਰੋਟੀ ਪਕਾ ਦੇ, ਉਹਦੇ ਧਾਰ ਕਿਨ ਕੱਢਣੀ ਆ।
ਤੇ ਭਾਜੀ ਤੁਸੀਂ ਅੰਮ੍ਰਿਤ ਨੂੰ ਲੈ ਆਉਣਾ ਸੀਗਾ।
ਅਮਰਤ ਨੇ ਨਹੀਂ ਆਉਣਾ। ਅਮਰਤ ਨੂੰ ਅੱਗੇ ਕਿਹੜੀ ਵੇਖ ਕੇ ਰਾਜੀ ਐ, ਇਹਦੇ ਹੱਥੋਂ ਤੇ ਦੁਖੀ ਹੋ ਗਿਆ। ਅਮਰਤ ਨੂੰ ਅੱਗੇ ਘੱਲਿਆ, ਅਮਰਤ ਨੂੰ ਫੇਰ ਲਿਆਓ ਤੇ ਇਹਨੇ ਇਹਨੇ ਜਾਣਾ ਤੇ ਰਾਜੀ ਖੁਸ਼ੀ ਪੁੱਛ ਕੇ ਆ ਜੇ, ਧਾਰਾਂ ਨਹੀਂ ਕੱਢਣੀਆਂ।
ਉਹ ਤੇ ਆਂਦੀ ਮੈਂ ਰਹਿਣਾ ਚਾਰ ਪੰਜ ਦਿਨ।
ਚਾਰ ਪੰਜ ਤੇ ਧਾਰਾਂ ਕੱਢ ਕੱਢਣੀਆਂ, ਮੈਂ ਇਸੇ ਕਰਕੇ ਧਾਰ ਨਹੀਂ ਕੱਢਦਾ ਵੀ ਇਹਨੇ ਕਿਤੇ ਨਾ ਕਿਤੇ ਤੁਰੀ ਰਿਹਾ ਕਰਨਾ ਵਾ।
ਹਮ, ਅੱਛਾ। ਹਾਂ।
ਹੁਣ ਤੇ ਧਾਰ ਦੇ ਬਹਾਨੇ ਵਾਪਸ ਆ ਜਾਂਦੀ ਹੈ, ਸਵੇਰ ਨੂੰ ਜਾਂਦੀ, ਸ਼ਾਮਾਂ ਨੂੰ ਆ ਜਾਂਦੀ ਮਿਲ ਗਿਲ ਕੇ। ਤੇ ਜੇ ਧਾਰਾਂ ਕੱਢਣ ਜਾਵੇ ਤੇ ਦਸ ਦਸ ਦਿਨ ਰਿਹਾ ਕਰੂਗੀ ਜਿੱਥੇ ਜੀ ਕਰੂਗਾ।
ਆਹੋ, ਮੈਨੂੰ ਇਹ ਵੀ ਕਹਿੰਦੀ ਵੀ ਆਂਦੀ ਧਾਰ ਵੀ ਕੱਢ ਕੇ ਤੇ ਆਂਦੀ ਦੁੱਧ ਵੀ ਵੀ ਡੈਡੀ ਨੂੰ ਵੀ ਰਾਤ ਨੂੰ।
ਤੂੰ ਨਾ ਮੰਨੀ, ਆਖੀ ਮੈਂ ਨਹੀਂ ਧਾਰ ਕੱਢ ਤੂਰ ਕੱਢਣੀ।
ਹੁਣ ਮੈਂ ਤੇ ਉਹਨੂੰ ਕਿਹਾ ਸੀ, ਮੈਂ ਕਿਹਾ ਛੇਤੀ ਵੀ ਆ ਜੀ, ਬਹੁਤੇ ਦਿਨ ਨਾ ਰਵੀਂ, ਵੀ ਦੋ ਕੁ ਦਿਨ ਰਹਿ ਕੇ ਤੂੰ ਆ ਜੀ।
ਆਹੋ।
ਤੇ ਵੇਖੋ ਹੁਣ ਕਿੱਦਣ ਆਉਂਦੀ ਆ।
ਇੱਕ ਦੋ ਦਿਨ ਰਹਿਵੇ, ਕਿਸੇ- ਸ਼ਾਮਾਂ ਚੱਲ ਜੇ, ਸਵੇ- ਸਵੇਰੇ ਆ ਜਾਵੇ। ਇੱਕ ਦੋ ਦਿਨ ਦਾ ਤੇ ਚੱਲ ਜਾਂਦਾ ਵਾ, ਰੋਟੀ ਪਾਣੀ ਕਰਨਾ, ਸਭ ਕੁਝ ਕਰਨਾ, ਧਾਰਾਂ ਕੱਢਣੀਆਂ।
ਆ ਉੱਥੇ ਤੇ ਮਾਸਾ ਕੇ ਫੋਨ ਆਇਆ ਤੇ ਬ- ਬੜੀ ਛੇਤੀ ਇਹਨੇ ਤਿਆਰੀ ਕਰ ਲਈ ਆ ਵੀ ਮੈਂ ਚੱਲੀ ਪੇਕਿਆਂ ਨੂੰ।
ਤਿਆਰੀ ਕਰ ਲਈ ਇਹਨੇ। ਇਹਦਾ ਤਾਂ ਕੰਮ ਹੀ ਇਹੋ, ਤਿਆਰ ਤੇ ਇੱਕ ਮਿੰਟ ਚ ਹੁੰਦੀ ਹੋ ਜਾਂਦੀ ਆ।
ਤੇ ਜੇ ਮੈਂ ਉਦਣ ਕਿਹਾ ਵੀ ਚੱਲ ਤੂੰ ਵੀ ਕਾਕਾ ਵੇਖ ਆਈ, ਤੇ ਉੱਥੇ ਆਂਦੀ ਮੇਰਾ ਟਾਈਮ ਹੈ ਨਹੀਂ ਵੇਖਣ ਦਾ।
ਉਦੋਂ ਨਹੀਂ ਟਾਈਮ ਇਹਦਾ ਲੱਗਣਾ, ਉਦੋਂ ਅੱਗੇ ਕਿਹੜੇ ਜਾਂਦੀ ਆ ਇਹ ਉਹਦੇ ਕੋਲ।
ਆ ਤੇ ਹੁਣ ਵੇਖ ਕਿੱਡੀ ਛੇਤੀ ਟਾਈਮ ਲੱਗ ਗਿਆ।
ਉਹਦਾ ਉਹਦਾ ਤੇ ਟੈਲੀਫੋਨ ਆ ਜੇ ਤੇ ਰੌਲਾ ਪਾਉਣ ਡੈ ਪੈਂਦੀ ਆ।
ਹੂੰ।
ਇਸੇ ਦੁੱਖੋਂ ਤਾਂ ਅੱਗੇ ਅੰਮ੍ਰਿਤ ਗਈ ਨਾਨਕੇ, ਹੋਰ ਕੀ ਹੋਇਆ ਉਹਨੂੰ।
ਬਥੇਰਾ ਇਹਨੂੰ ਸਮਝਾਈਦਾ, ਇਹਨੂੰ ਲੱਗਦੀ ਹੈ ਨਹੀਂ, ਪਤਾ ਨੀ ਕੀ ਗੱਲ ਆ।
ਨਹੀਂ, ਦਿਮਾਗ ਹੀ ਖਾਲੀ ਆ ਇਹਦਾ, ਲੱਗਣਾ ਇਹਨੂੰ ਕੀ ਆ।
ਹੁਣ ਵੇਖੋ ਕਿੱਦਣ ਆਉਂਦੀ ਆ।
ਆਉਂਦੀ ਹੈ ਤੇ ਤੂੰ ਹੋਰ ਕੇ ਕਿਹਾ ਕਹਿ ਤਾ ਵੀ ਮੈਂ ਧਾਰਾਂ ਕੱਢ ਲੂੰਗੀ।
ਆਹੋ, ਫਿਰ ਮੇਰੇ ਤੇ ਜ਼ੋਰ ਪਾਈ ਜਾਂਦੀ ਆਂਦੀ ਮੈਂ ਆ ਜਾਊਂਗੀ ਤੇ ਤੂੰ ਧਾਰ ਵੀ ਚਾਚੀ ਜੀ ਕੱਢ ਦਿਓ ਤੇ ਨਾਲ ਰੋਟੀ ਡੈਡੀ ਦੀ ਪਕਾ ਦਵੀਂ।
ਤੇ ਚੱਲ ਕੱਢ ਦੇ, ਫਿਰ ਤੈਨੂੰ ਰੋਟੀ ਵੀ ਬਣਾਉਣੀ ਪੈਣੀ ਆ, ਧਾਰਾਂ ਵੀ ਕੱਢਣੀਆਂ ਪੈਣੀਆਂ, ਗੋਹਾ ਸੁੱਟਣਾ ਪੈਣਾ ਈ।
ਨਹੀਂ ਨਹੀਂ, ਇੰਨਾ ਕੰਮ ਨਹੀਂ ਮੈਥੋਂ ਹੋਣਾ ਹੈਗਾ।
ਜਿਹੜਾ ਉਹ ਕੰਮ ਕਰਦੀ ਸਾਰਾ ਤੈਨੂੰ ਕਰਨਾ ਪੈਣਾ ਈ।
ਪਹਿਲਾਂ ਮੈਂ ਘਰ ਦਾ ਕਰਾਂ, ਫਿਰ ਮੈਂ ਤੁਹਾਡਾ ਕਰਨ ਜਾਵਾਂ।
ਆਹ ਫਿਰ ਤੂੰ ਜ਼ਿੰਮੇਵਾਰੀ ਕਿਉਂ ਚੱਕਦੀ ਆ?
ਚਲ ਇੱਕ ਦੋ ਦਿਨ ਤੇ ਮੈਂ ਚਲੋ ਮੈਂ ਪਕਾ ਸਕਦੀ ਆ।
ਆਹੋ,
ਕੋਈ ਨੀ, ਮੈਂ ਫੋਨ ਕਰ ਦੂੰਗੀ ਵੀ ਛੇਤੀ ਆ ਜਾ, ਮੈਥੋਂ ਨੀ ਪੱਕਦੀ ਹੈਗੀ।
ਜਦੋਂ ਜਿੰਨਾ ਚਿਰ ਉਹ ਤੂੰ ਫੋਨ ਫੋਨ ਕਰ ਭਾਵੇਂ ਵਾਇਰਲੈਸ ਕਰ, ਜਿੰਨਾ ਦਿਨ ਆਉਂਦੀ ਨਹੀਂ ਸਾਰੇ ਕੰਮ ਤੈਨੂੰ ਕਰਨੇ ਪੈਣੇ।
ਨਹੀਂ, ਮੈਂ ਫੋਨ ਕਰਕੇ ਮੰਗਾ ਲੈਣਾ ਮੈਂ, ਇਹ ਕਿਹੜੀ ਗੱਲ ਆ।
ਆਹੋ, ਜੋ ਤੂੰ ਜ਼ਿੰਮੇਵਾਰੀ ਤੂੰ ਚੁੱਕਦੀ ਉਹਦੇ ਥਾਂ ਤੇ ਤੈਨੂੰ ਕੰਮ ਤੂੰ ਕਰਨਾ ਵਾ, ਹੋਰ ਕਿੰਨ ਕਰਨਾ ਜਾ ਕੇ।
ਹਮ।
ਵੀ ਸਵੇਰੇ ਜਾਵੇ ਸ਼ਾਮਾਂ ਨੂੰ ਆ ਜਾਵੇ, ਇੰਨਾ ਥੋੜਾ ਹੁੰਦਾ ਮਿਲ ਗਿਆ।
ਇਹ ਤੇ ਹੁਣ ਉਹਨੂੰ ਚਾਹੀਦਾ ਨਾ ਆਪਣੇ ਘਰ ਦਾ।
ਤੇ ਤੂੰ ਕੋ ਮੰਨੀ ਆ ਵੀ ਮੈਂ ਸਾਰੇ ਕੰਮ ਕਰੂੰਗੀ?
ਨਹੀਂ, ਮੈਂ ਆਖਿਆ ਵੀ ਚੱਲ ਮੈਂ ਰੋਟੀ ਤੇ ਟੱਪੀ ਪਕਾ ਦੂੰਗੀ।
ਰੋਟੀ ਪਕਾਣੀ, ਧਾਰਾਂ ਵੀ ਕੱਢਣੀਆਂ, ਗੋਹਾ ਸੁੱਟਣਾ ਪੈਣਾ ਵਾ।
ਖਾਸ ਗੋਹਾ ਨੀ ਮੈਂ ਸੁੱਟ ਸਕਦੀ ਹੈਗੀ।
ਆਹੋ, ਸੁੱਟਣਾ ਪੈਣਾ ਵਾ, ਇਦਾਂ ਨਹੀਂ ਕਰਨੀ, ਬੋਕਰ ਮਾਰਨੀ ਪੈਣੀ ਸਾਰੀ ਹਵੇਲੀ 'ਚ। ਹਾਂ, ਜ਼ਿੰਮੇਵਾਰੀ ਪੂਰੀ ਚੱਕ। ਹਫ਼ਤਾ ਰਵੇ, ਦਸ ਦਿਨ ਰਵੇ, ਪੰਦਰਾਂ ਦਿਨ ਰਵੇ, ਮਹੀਨਾ ਰਵੇ, ਇਹ ਤੇਰੀ ਡਿਊਟੀ ਆ।
ਨਾ, ਇੰਨੀ ਨੀ ਮੈਥੋਂ ਇੰਨੀ ਨੀ ਮੈਥੋਂ ਚੁੱਕੀ ਜਾਣੀ ਹੈਗੀ।
ਤੂੰ ਉਹ ਜ਼ਿੰਮੇਵਾਰੀ ਚੱਕੀ ਆ ਤੇ ਹੁਣ ਤੇਰੀ ਡਿਊਟੀ ਆਪਣੇ ਉਹਦੀ ਡਿਊਟੀ ਤੂੰ ਸਾਂਭੀ ਆ, ਤੈਨੂੰ ਕਰਨੀ ਪੈਣੀ ਆ।
ਚਲੋ ਮੈਂ ਕੋਈ ਨੀ, ਮੈਂ ਮੰਗਾ ਲੂੰਗੀ ਉਹਨੂੰ ਫੋਨ ਕਰਕੇ ਵੀ ਛੇਤੀ ਆ।
ਚੱਲ ਮੰਗਾ ਲਈ, ਮੰਗਾਣੋ ਮੇਰੇ ਵੱਲੋਂ ਸਵੇਰੇ ਮੰਗਾ ਲਈ, ਪਰ ਜਿੰਨੇ ਦਿਨ ਨਹੀਂ ਹੁੰਦੀ ਤੈਨੂੰ ਕਰੂ, ਤੈਨੂੰ ਸਾਰਾ ਕੰਮ ਕਰਨਾ ਪੈਣਾ।
ਅੱਛਾ, ਇਹ ਤੇ ਬੜੀ ਮੁਸ਼ਕਲ ਗੱਲ ਆ।
ਮੁਸ਼ਕਲ ਹੋਵੇ ਜਾਂ ਨਾ ਮੁਸ਼ਕਲ ਹੋਵੇ।
ਤੂੰ ਤੇ ਚਾਚੀ ਦੋਵੇਂ ਪਾਸੇ ਫਸ ਗਈ ਆ।
ਆਹੋ, ਦੋ ਜੋਤੀ ਵੀ ਕਹਿ ਗਈ ਤੇ ਭਾਜੀ ਵੀ ਕਹਿ ਗਿਆ ਤੇ ਨਾ ਮੈਂ ਉਹਦੀ ਸੁਣ ਉਹਦੀ ਵੀ ਸੁਣ ਲਈ ਤੇ ਉਹਦੀ ਵੀ ਸੁਣ ਲਈਆਂ। ਮੈਂ ਤਾਂ ਦਵੱਲੀ ਫਸ ਗਈ ਹੁਣ, ਕੀ ਕਰਾਂ ਹੁਣ ਹੈਂ?
ਨਾ ਤੂੰ ਹੁਣ ਕੰਮ ਕਰਨ ਜੋਗੀ ਆ ਤੇ ਨਾ ਹੀ ਨਾ ਕਰਨ ਜੋਗੀ, ਤੇ ਹੁਣ ਫਿਰ ਕੀ ਕਰੇਂਗੀ ਚਾਚੀ ਤੂੰ?
ਹਾਂ, ਤੇ ਕੰਮ ਮੈਨੂੰ ਕਰਨਾ ਹੀ ਪੈਣਾ ਵਾ। ਤੇ ਜੋਤੀ ਨੇ ਬਹੁਤੇ ਦਿਨ ਨੀ ਉੱਥੇ ਰਹਿਣਾ, ਉੱਥੋਂ ਦੀ ਭਰਜਾਈ ਨਾਲ ਵੀ ਨੀ ਬਣਦੀ ਹੈਗੀ, ਇਹਨੇ ਛੇਤੀ ਆ ਜਾਣਾ ਵਾ। ਆ ਤੇ ਉਹਨੇ ਦਿਨ ਚਲੋ ਮੈਨੂੰ ਕਰ ਦੂੰਗੀ ਕੰਮ, ਕੋਈ ਗੱਲ ਨਹੀਂ ਹੈ ਕਿ ਨਹੀਂ।
ਆਹੋ, ਉਹ ਤੇ ਚਲੋ ਹੁਣ ਜਿਹੜਾ ਬੰਦੇ ਨੇ ਕਿਹਾ ਹੋਏ ਤੇ ਕਰਨਾ ਤਾਂ ਪੈਂਦਾ ਹੀ ਆ, ਹੁਣ ਨਾ ਤਾਂ ਸਿੱਧੀ ਹੀ ਕਰ ਨਹੀਂ ਸਕਦੇ ਕਿਸੇ ਨੂੰ।
ਫਿਰ ਮੈਨੂੰ ਆਹ ਆਹੋ, ਜੇ ਫਿਰ ਮੈਨੂੰ ਵੀ ਜਾਣਾ ਪੈਂਦਾ ਵਾ, ਫਿਰ ਮੈਨੂੰ ਚਲੋ ਲੋੜ ਤਾਂ ਬੰਦੇ ਦੀ ਪੈ ਹੀ ਜਾਂਦੀ ਹੈ, ਫਿਰ ਮੈਨੂੰ ਵੀ ਜਾ- ਵੀ ਕੰਮ ਪੈਣਾ ਪੈ ਜਾਂਦਾ ਜਦ ਤੂੰ ਵੀ ਕੰਮ ਕਰਦੀ ਹਨਾ।
ਆਹੋ, ਇਹ ਤੇ ਗੱਲ ਹੈਗੀ ਆ।
ਆਹੋ, ਇਹਦੇ ਹੱਥ ਨੂੰ ਹੱਥ ਹੀ ਆ, ਅੱਜ ਮੈਂ ਕਰੂੰਗੀ ਤੇ ਕੱਲ ਉਹ ਵੀ ਮੇਰਾ ਕਰੂਗੀ।
ਚਲੋ ਔਖੇ ਸੌਖੇ ਤੁਸੀਂ ਆਹੋ, ਇਹ ਤੇ ਗੱਲ, ਇਹ ਤਾਂ ਹੱਥ ਨੂੰ ਹੱਥ ਆ ਨਾ।
ਹੂੰ।
ਉਹ ਤੇ ਫਿਰ ਹੁਣ ਜਦੋਂ ਗਲੀ ਗਵਾਂਢ ਦਾ ਇੰਨਾ ਕੁ ਤੇ ਚਲੋ ਹੁੰਦਾ ਹੀ ਆ।
ਤੇ ਹੋਰ ਇੰਨਾ ਵੀ ਨਾ ਹੋਵੇ ਤੇ ਫਿਰ ਤੇ ਬੜੀ ਮੁਸ਼ਕਲ ਆ।
ਹਾਂ। ਹਮ।
ਆਹੋ।
ਚਲੋ ਠੀਕ ਹੈ, ਤੁਸੀਂ ਬਹੋ ਫਿਰ, ਮੈਂ ਜਾਨੀ ਹਾਂ, ਮੈਂ ਵੀ ਸਬਜ਼ੀ ਦਾ ਵੇਖਾਂ।
ਹਾਂ, ਚੱਲ ਧਰ ਲਓ ਜਾ ਕੇ।
ਹਾਂਜੀ, ਚਲੋ ਤੁਸੀਂ ਵੀ ਕਰ ਕੁਰ ਲਓ ਕੰਮ।
ਚੰਗਾ।
ਚਾਚੀ, ਮੰਮਾ ਫਿਰ ਬੋਲਦੇ ਕਾਹਤੋਂ ਨਹੀਂ ਸੀ?
ਹਾਂਜੀ ਪੁੱਤ। ਤੇ ਕੋਈ ਨੀ ਪੁੱਤ, ਬੋਲ ਪੈਣਾ ਵਾ।
ਰੋ ਕਾਹਤੋਂ ਨਹੀਂ ਬੋਲਣ ਡਏ ਸੀ?
ਉਹਨਾਂ ਦੇ ਨਾ ਥੋੜੀ ਜਿਹੀ ਸੱਟ ਲੱਗ ਗਈ ਸੀ ਨਾ, ਤੂੰ ਚੁੱਪ ਕਰ, ਕੋਈ ਗੱਲ ਨੀ। ਉਹਨਾਂ ਨੇ ਨਾ ਬੋਲਣ ਲੱਗ ਪੈਣਾ। ਸੌਂ ਜਾ ਤੂੰ ਘੜੀ ਕੁ। ਸੌਂ ਜਾ ਹਾਂ ਮੇਰਾ ਪੁੱਤ। ਆਵੇ ਗੁਰਵਰ ਵੀ ਸੁੱਤਾ ਵਾ ਨਾ ਵੀਰ, ਮੇਰੇ ਲਾਗੇ ਸੌਂ ਤੂੰ ਵੀ। ਮੰਮਾ ਨੇ ਤੇ ਹੁਣੇ ਹੀ ਆ ਜਾਣਾ ਵਾ। ਜੇ ਤੂੰ ਰੋਈ ਜਾਉਂਗੀ ਫਿਰ ਮੰਮਾ ਨੇ ਨਹੀਂ ਛੇਤੀ ਆਉਣਾ ਹੈ।
ਤੂੰ ਚੁੱਪ ਕਰ, ਪਾਪਾ ਗਏ ਨਾ, ਪਾਪਾ ਠੀਕ ਕਰ ਲਿਆਉਣਗੇ ਨਾ। ਪਾਪਾ ਤੇਰੇ ਸੁਪਰਮੈਨ ਵਾ ਨਾ, ਪਾਪਾ ਨੇ ਫਿਰ ਠੀਕ ਕਰ ਲਿਆਉਣਾ। ਤੂੰ ਸੰਮੇ ਪੈ ਜਾ, ਸੌਂ ਜਾ ਘੜੀ ਕੁ, ਸੌਂ ਜਾ ਤੂੰ ਮੇਰਾ ਪੁੱਤ। ਰੋਵੀਂ ਨਾ ਹੁਣ, ਚੁੱਪ ਕਰ। ਅੱਖਾਂ ਵੇਖ ਕਿਦਾਂ ਤੇਰੀਆਂ ਲਾਲ ਹੋ ਗਈਆਂ ਰੋ ਰੋ ਕੇ। ਦਾਦੀ ਵੀ ਗਏ ਨਾਲ, ਦਾਦੂ ਵੀ ਗਏ ਆ, ਸਾਰਿਆਂ ਨੇ ਠੀਕ ਕਰ ਲਿਆਉਣਾ। ਵੇਖੀ ਤੇਰੀ ਮੰਮਾ ਨੇ ਠੀਕ ਹੋ ਕੇ ਹੀ ਆਉਣਾ, ਠੀਕ ਆ? ਫਿਰ ਜਦੋਂ ਆਉਣਗੇ ਨਾ ਮੰਮਾ, ਫਿਰ ਮੰਮਾ ਆਪਣੀ ਕੋਈ ਚੀਜ਼ੀਆਂ ਲਈ, ਠੀਕ ਆ? ਹਾਂ, ਹੁਣ ਚੁੱਪ ਕਰ ਜਾ, ਸੌਂ ਜਾ। ਕੁੜੀ ਨੂੰ ਤੇ ਮੈਂ ਹੌਸਲਾ ਦੇਈ ਜਾਣ ਡਈ ਆ। ਸੱਟ ਕਿੰਨੀ ਲੱਗੀ ਸੀ, ਤੇ ਕੋਈ ਹੋਸ਼ ਹੀ ਨਹੀਂ ਹੈ। ਪਤਾ ਨਹੀਂ ਹੁਣ ਕਿਹੜੇ ਹਸਪੀਟਲ ਲੈ ਕੇ ਗਏ, ਕਿੱਥੇ ਲੈ ਕੇ ਗਏ ਆ। ਮੰਮੀ ਵੀ ਸਾਰੇ ਰਾਹ ਚ ਗਾਲਾਂ ਕੱਢਦੇ ਜਾਣ ਡੇ ਹੋਣੇ ਮੈਨੂੰ। ਚੱਲ ਗਾਲਾਂ ਦੀ ਤੇ ਕੋਈ ਨਹੀਂ, ਬਸ ਬਾਬਾ ਦੀਦੀ ਠੀਕ ਹੋ ਕੇ ਘਰ ਆ ਜੇ। ਹੁਣ ਨਹੀਂ ਮੈਂ ਕੁਛ ਕਹਿੰਦੀ ਉਹਨਾਂ ਨੂੰ, ਮੈਂ ਆਪੇ ਕੰਮ ਕਰ ਲਿਆ ਕਰੂੰਗੀ। ਬਸ ਉਹ ਠੀਕ ਹੋ ਕੇ ਕਿਸੇ ਤਰ੍ਹਾਂ ਘਰ ਆ ਜਾਣ, ਆਪਣੀ ਕੁੜੀ ਕੋਲ ਆਉਣ। ਮੁੜ ਕੇ ਨਹੀਂ ਮੈਂ ਉਹਨਾਂ ਨੂੰ ਕੰਮ ਕਰਨ ਦਿਆ ਕਰਨਾ, ਮੈਂ ਆਪੇ ਹੀ ਨਾਲ ਕਰਾ ਲਿਆ ਕਰਨਾ ਵਾ।
ਰੋਟੀ ਰਾਟੀ ਤੇ ਕਹਿ ਹੀ ਦਾਣੇ ਫੇਰ ਇੱਥੇ ਪਏ ਰਹਿਣੇ, ਏਦਾਂ ਇਕੱਠੇ ਕਰ ਜੰਨੀ ਤੇ ਡੈਡੀ ਨੂੰ ਕਹਿੰਦੀ ਚੱਕੀ ਤੇ ਛੱਡ ਆਟਾ ਪਿਸ ਜੂਗਾ। ਆਟਾ ਵੀ ਡਰਾਮੀ ਚ ਇਕੱਠਾ ਆ। ਹੁਣ ਕਿਹਦਾ ਵੱਜਣ ਡਿਆ? ਮਨਪ੍ਰੀਤ ਦਾ? ਚੱਕ ਲਾ। ਹੈਲੋ, ਹਾਂਜੀ ਮਾਸੀ ਜੀ, ਹਾਂਜੀ ਸਤਿ ਸ਼੍ਰੀ ਅਕਾਲ। ਕੀ ਹਾਲ ਜੀ, ਸਭ ਠੀਕ ਠਾਕ ਆ? ਅੱਛਾ ਅੱਛਾ, ਨਹੀਂ ਘਰੇ ਹੀ ਬਣਨਾ ਕੀ, ਕੁਛ ਨਹੀਂ, ਘਰ ਦੇ ਕੰਮ ਧੰਦਾ ਸਾਂਭਣ ਡਈ ਤੇ ਮੰਮੀ ਮੇਰੇ ਠੀਕ ਨਹੀਂ ਤੇ ਉੱਥੇ ਚੱਲੀ ਹੈ ਪਿੰਡ। ਕੀ ਹੋਇਆ ਮਨਪ੍ਰੀਤ ਦੇ ਸੱਟ ਜ਼ਿਆਦਾ ਤਾਂ ਨਹੀਂ ਜੇ? ਮੈਂ ਤਾਂ ਉੱਧਰ ਚੱਲੀ। ਚਲੋ ਕੋਈ ਗੱਲ ਨਹੀਂ, ਮੈਂ ਡੈਡੀ ਨੂੰ ਵੇਖ ਕੇ ਕਹਿੰਦੀ ਹਾਂ, ਨਹੀਂ ਤੇ ਮੈਂ ਡੈਡੀ ਨੂੰ ਕਹਿੰਦੀ, ਨਹੀਂ ਤੇ ਮੈਂ ਆਪ ਹੀ ਆ ਜਾਂਦੀ ਹਾਂ। ਠੀਕ ਆ ਠੀਕ ਆ, ਤੁਸੀਂ ਨਾ ਟੈਨਸ਼ਨ ਲਿਓ ਕੋਈ, ਕੋਈ ਗੱਲ ਨਹੀਂ। ਡੈਡੀ ਨੂੰ ਵੇਖਾਂ ਹੁਣ, ਡੈਡੀ ਕਿੱਥੇ ਵੇ? ਗੇਟ ਤਾਂ ਬੰਦ ਵਾ। ਡੈਡੀ ਤਾਂ ਕਹਿਣੇ ਮੈਂ ਪਾਣੀ ਡਾਉਣ ਚੱਲਿਆ, ਹੈ ਹੀ ਨਹੀਂ ਇੱਥੇ, ਕਿੱਧਰ ਚਲ ਗਏ? ਚਾਚੀ ਨੂੰ ਪੁੱਛਦੀ।
ਮੈਂ ਨਾ ਹੁਣੇ ਆਈ ਆ ਹਲੇ ਤੇ ਮੈਂ ਨਹੀਂ ਵੇਖੇ।
ਕਿ ਇਹ ਹੈ ਨਹੀਂ ਕਿ ਵੇਲੀ?
ਨਾ।
ਹੈਂ।
ਮੈਂ ਤਿਆਰ ਹੀ ਪਿੰਡ ਚੱਲੀ ਆ। ਪਹਿਲਾਂ ਚਾਚੀ ਘਰ ਲੈ ਗਈ ਵੀ ਚਾਚੀ ਡੈਡੀ ਦੀ ਰੋਟੀ ਪਕਾ ਦਿਓ, ਨਾਲ ਧਾਰਾ ਧੁਰਾ ਕੱਢ ਦਿਓ।
ਅੱਛਾ ਅੱਛਾ। ਹਾਂ।
ਮੈਂ ਚਾਰ ਕੁ ਵਜੇ, ਮੰਮੀ ਮੇਰੀ ਠੀਕ ਨਹੀਂ, ਮੈਂ ਤਾਂ ਉੱਥੇ ਚੱਲੀ।
ਅੱ- ਅੱਛਾ ਅੱਛਾ, ਠੀਕ ਠੀਕ ਆ।
ਤੇ ਭੈਣ ਮੇਰੇ ਕਰਮਾਂ 'ਚ ਕਿੱਥੇ ਸੁੱਖ ਵਾ। ਹੁਣ ਮਨਪ੍ਰੀਤ ਦਾ ਫੋਨ ਆ ਗਿਆ ਈ ਉਹਦੇ ਸੱਸ ਦਾ, ਉਹਦੇ ਪਿੰਡੋਂ ਵੀ ਮਨਪ੍ਰੀਤ ਦੇ ਸੱਟ ਲੱਗ ਗਈ ਆ।
ਹੂੰ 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 ਹੂੰ। ਓ ਮਾੜਾ ਹੋਇਆ ਬੜਾ ਹੈਨਾ। ਫਿਰ ਉਹ
ਪਤਾ ਨਹੀਂ ਹੁਣ ਸੱਟ ਵੀ ਕਿੰਨੀ ਕੁ ਜ਼ਿਆਦਾ ਕਿ ਥੋੜੀ, ਹੁਣ ਪਤਾ ਨਹੀਂ ਮੈਨੂੰ।
ਨਹੀਂ ਤੂੰ ਪੁ- ਪੁੱਛਿਆ ਵਾ ਵੀ ਸਾਡੇ ਕਿੰਨੇ ਕੁ ਬਚਾਅ ਵਾ?
ਪੁੱਛਿਆ, ਕਹਿਣ ਹੋਸ਼ ਨਹੀਂ ਕਰਦੀ ਮੇਰੇ ਤੇ। ਮੈਂ ਤਾਂ ਲੱਕੋ ਫਾਹੇ ਆਈ, ਨਾ ਮੈਂ ਉਧਰ ਜਾਣ ਜੋਗੀ ਤੇ ਨਾ ਮੈਂ ਉਧਰ ਜਾਣ ਜੋਗੀ।
ਲੈ ਲਾ, ਇਹ ਪੈ ਗਿਆ ਪੰਗਾ।
ਹੁਣ ਮੈਂ ਪਰ ਆਪਣੀ ਮੰਮੀ ਦਾ ਕੈਂਸਲ ਕਰਕੇ ਹੁਣ ਮਨਪ੍ਰੀਤ ਵੱਲ ਚੱਲੀ, ਪਰ ਤੁਸੀਂ ਫੇਰ ਦੋ ਕਹਿਣਾ ਵਾ ਵੀ ਵੇਖ ਲਾ ਫੇਰ ਜੋਤੀ ਚੰਗੀ ਨਹੀਂ ਆ, ਭਾਵੇਂ ਮੈਂ ਸਾਰਾ ਕਰ ਕਰਦੀ ਵੀ ਆ।
ਹੂੰ ਹੂੰ। ਨਹੀਂ ਜੋਤੀ, ਕਹਿਣਾ ਤੇ ਬਣਦਾ ਹੀ ਆ ਨਾ, ਅਸੀਂ ਹੁਣ ਤੈਨੂੰ ਚੰਗੀ ਮੱਤ ਹੀ ਦਿੰਦੇ ਆ। ਹੁਣ ਤੂੰ ਮਹੀਨਾ ਹੋ ਗਿਆ ਉਦੋਂ ਦਾ ਮੂੰਹ ਵਟਿਆ ਵਾ, ਤੇ ਆਪਾਂ ਕਿਹੜੀ ਕਿਹੜੀ ਬੜੀ ਮਾੜੀ ਮੱਤ ਦੇਣ ਲਏ ਆ। ਅਸੀਂ ਤੇ ਕਹਿੰਦੇ ਵੀ ਚਲੋ ਠੀਕ ਹੈ, ਵਧੀਆ ਘਰ ਵਧੀਆ ਚੱਲਦੇ ਜੇ ਨੋਹਾਂ ਸਿਆਣੀਆਂ ਹੋ ਜਾਣ ਹਨਾ। ਹੁਣ ਤੇਰੀ ਸ਼ਾਬਾਸ਼ ਹੈ ਵੀ ਤੂੰ ਚੱਲੀ ਕੁੜੀ ਵੱਲ ਹਨਾ।
ਨਹੀਂ, ਮੈਂ ਤਾਂ ਹੁਣ ਉਹਦਾ ਪਤਾ, ਹੁਣ ਤਾਂ ਮੈਂ ਡੈਡੀ ਵੱਲ ਵੇਖਣਾ ਸੀ ਵੀ ਡੈਡੀ ਨੂੰ ਪੁੱਛਾਂ, ਪੈਸੇ ਲਵਾਂ ਤੇ ਮੈਂ ਮਨਪ੍ਰੀਤ ਵੱਲ ਜਾਵਾਂ।
ਹਾਂ। ਨਹੀਂ ਨਹੀਂ, ਇਹ ਤੂੰ ਜਾ ਜ਼ਰੂਰ ਕੁੜੀ ਵੱਲ ਹਨਾ। ਤੇ ਮੰਮੀ ਨੂੰ ਕੀ ਗੱਲ, ਮੰਮੀ ਜ਼ਿਆਦਾ ਸੀਰ ਨਹੀਂ ਠੀਕ?
ਮੰਮੀ ਦੇ ਵੀ ਇਦਾਂ ਹੀ ਸੱਟ ਹੀ ਲੱਗੀ ਸੀ ਪੈਰ ਤੇ।
ਅੱਛਾ, ਉਹ ਤਾਂ ਮੰਮੀ ਵੀ ਇਹ ਮਨ- ਮੰਮੀ ਨਾਲੋਂ ਮਨਪ੍ਰੀਤ ਜ਼ਿਆਦਾ ਸੀਰੀਅਸ ਹੋ ਗਈ ਆ।
ਪਤਾ ਨਹੀਂ ਹੁਣ ਜਾ ਕੇ ਹੀ ਪਤਾ ਲੱਗੂ। ਹੁਣ ਉਹਦੀ ਸੱਸ ਤਾਂ ਕਹਿਣ ਡਈ ਹੋਸ਼ ਹੀ ਨਹੀਂ ਕਰਨ ਡਈ ਉਹ।
ਨਹੀਂ ਨਹੀਂ, ਫੇਰ ਪਹਿਲਾਂ ਤੂੰ ਇਹਦੇ ਵੱਲ ਜਾ ਹਨਾ। ਚਲੋ ਜੋ
ਨਹੀਂ, ਉਧਰ ਹੀ ਚੱਲੀ ਆ ਤੇ ਤੁਸੀਂ ਮੇਰੀ ਭੈਣ ਨਾ ਰਲ ਮਿਲ ਕੇ ਸਾਰ ਦਿਓ, ਮੈਂ ਸ਼ਾਮਾਂ ਤੱਕ ਆ ਜਾਣਾ ਵਾ।
ਨਹੀਂ ਨਹੀਂ, ਕੋਈ ਗੱਲ ਨੀ, ਤੂੰ ਜਾ, ਬੇਫਿਕਰੀ ਹੋ ਕੇ ਜਾ ਤੂੰ ਹਨਾ, ਕੋਈ ਗੱਲ ਨਹੀਂ।
ਹਾਂਜੀ। ਡੈਡੀ ਨੂੰ ਤਾਂ ਵੇਖਾਂ, ਡੈਡੀ ਕਿੱਧਰ ਚਲ ਗਏ। ਡੈਡੀ ਕਿੱਥੇ ਗਏ?
ਮੈਂ ਬਾਹਰ ਨੂੰ ਗਿਆ, ਤੂੰ ਗਈ ਨਹੀਂ ਪਿੰਡ ਨੂੰ?
ਪਿੰਡ ਕੀ ਜਾਣਾ ਸੀ?
ਕਿਹੜੇ ਵੇਲੇ ਆਉਣਾ, ਕਿਹੜੇ ਵੇਲੇ ਜਾਣਾ?
ਤੇ ਪਿੰਡ ਕੀ ਜਾਣਾ ਸੀ, ਮਨਪ੍ਰੀਤ ਦੀ ਸੱਸ ਦਾ ਫੋਨ ਆਉਣ ਡਿਆ ਸੀ।
ਕਿਉਂ?
ਮੈਂ ਤਾਂ ਪਿੰਡ ਚਲੀ ਤੇ ਉਹ ਕਹਿਣ ਡਈ ਮਨਪ੍ਰੀਤ ਨੂੰ ਸੱਟ ਲੱਗ ਗਈ ਹੈ।
ਕਿੱਦਾਂ?
ਪਤਾ ਨਹੀਂ ਮੈਨੂੰ ਇਹ ਕਿਸ ਤਰ੍ਹਾਂ ਲੱਗੀ, ਓਦਾਂ ਸੱਟ ਕਹਿਣ ਡਈ ਲੱਗੀ।
ਟੈਲੀਫੋਨ ਨਹੀਂ ਆਇਆ ਉਹਦਾ?
ਫੋਨ ਉਹਦਾ ਹੀ ਆਇਆ, ਇਹੋ ਤਾਂ ਦੱਸਣ ਗਈ ਆ ਤੁਹਾਨੂੰ।
ਉਹਦਾ ਕਰ ਮੇਰੇ ਨਾਲ।
ਮੈਂ ਤਾਂ ਫੋਨ ਤੇ ਮੈਂ ਤਾਂ ਫੋਨ ਕਰਨ ਡਈ, ਫੋਨ ਤੇ ਚੁੱਕਿਆ ਹੀ ਨਹੀਂ।
ਉਹਨਾਂ ਦਾ ਦੱਸਿਆ ਨਹੀਂ ਤੂੰ। ਲੈ।
ਉਹਦਾ ਮੈਂ ਚੱਲੀ ਹੁਣ ਪਿੰਡ ਨਹੀਂ, ਹੁਣ ਚੱਲੀ, ਹੁਣ ਉੱਧਰ ਚੱਲੀ ਆ ਉਹਦਾ ਪਤਾ ਕਰਨ, ਵੀ ਟੈਨਸ਼ਨ ਨਾ ਲਓ।
ਕੋਈ ਨਹੀਂ, ਉਹ ਤੇ ਫਿਰ ਤੂੰ ਕਹਿੰਦਾ ਮੈਨੂੰ ਦੱਸ ਵੀ।